ਸਰ, ਅੱਜ ਦੀ ਜਿਹੜੀ ਇਹ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਤੋਂ ਤੁਹਾਡੇ ਉਪਰਾਲੇ ਨਾਲ ਸੁਨਾਮ ਦੀਆਂ ਸ- ਸਮਾਜ ਸੇਵਕ ਸੰਸਥਾਵਾਂ ਨਾਲ ਮਿਲ ਕੇ ਰੈਲੀ ਜਿਹੜੀ ਹੈ ਪਹਿਲੀ ਵਾਰ ਇਹ ਬਹੁਤ ਵੱਡੀ ਰੈਲੀ- ਰੈਲੀ ਤੁਹਾਡੇ ਦੇਖ ਰੇਖ ਦੇ ਹੇਠ, ਤੁਹਾਡੇ ਸਾਰੇ ਪ੍ਰਸ਼ਾਸਨ ਦੇ ਦੇਖ ਹੇਠ।
ਉਹਦੇ ਨਾਲ ਇਹ ਜਿਹੜੀ ਰੈਲੀ ਅੱਜ ਕਰਵਾਈ ਜਾ ਰਹੀ ਹੈ, ਇਹਦਾ ਮੁੱਖ ਮੰਤਵ ਜਿਹੜਾ ਹੈ ਉਹ ਸਾਡੀ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਉਹਦੇ ਨਾਲ ਕੋਲੈਬੋਰੇਟ ਕੀਤਾ ਗਿਆ ਹੈ। ਬੱਚਿਆਂ ਦੇ ਨਾਲ ਅੱਜ ਜਿਹੜੇ ਬੱਚੇ ਸਾਈਕਲਿਸਟ ਹੈ, ਉਹ ਪੂਰੇ ਸ਼ਹਿਰ ਦੇ ਵਿੱਚ ਮੈਸੇਜ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਦੇ ਖਿਲਾਫ ਲੜਨਾ ਹੈ। ਤੁਸੀਂ ਵੇਖੋ ਕਿ ਪਿਛਲੇ ਦਿਨਾਂ ਤੋਂ ਬਹੁਤ ਵੱਡੀ ਜਿਹੜੀ ਮੁਹਿੰਮ ਹੈ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਹੈ ਔਰ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜਾ ਨਸ਼ਾ ਤਸਕਰ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਔਰ ਜਿਹੜੀ ਉਹਨਾਂ ਨੂੰ ਨਸ਼ਿਆਂ ਦੀ ਕਮਾਈ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਨੇਸਤਨਾਬੂਦ ਕੀਤਾ ਜਾ ਰਿਹਾ ਹੈ। ਸੋ ਇਹ ਬੜੀ ਵੱਡੀ ਜੰਗ ਜਿਹੜੀ ਹੈ ਉਹ ਅ, ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਲੜੀ ਜਾ ਰਹੀ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਨਾਲ ਔਰ ਆਮ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਸ ਜੰਗ ਦੇ ਵਿੱਚ ਕਾਮਯਾਬ ਹੋਵਾਂਗੇ। ਔਰ ਇਸ ਸਾਈਕਲ ਰੈਲੀ ਦੇ ਨਾਲ ਇੱਕ ਤੇ ਸਭ ਤੋਂ ਵੱਡੀ ਗੱਲ ਹੈ, ਬੱਚਿਆਂ ਦੇ ਵਿੱਚ ਚੰਗੀ ਸਿਹਤ ਦਾ ਸੁਨੇਹਾ ਜਾਏਗਾ ਔਰ ਲੋਕ ਸਾਈਕਲਿੰਗ ਨੂੰ ਜਿਹੜਾ ਹੈ ਐਜ਼ ਐਨ ਐਕਸਰਸਾਈਜ਼ ਅਡਾਪਟ ਕਰਨਗੇ। ਉਹ ਇੱਕ ਬਹੁਤ ਵੱਡੀ ਜਿਹੜੀ ਹੈ ਅੱਜ ਇਸ ਮੌਕੇ ਉੱਤੇ ਅ, ਇਸ ਧਰਤੀ ਤੋਂ, ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਤੋਂ ਅਸੀਂ ਇਹ ਪ੍ਰਣ ਲੈ ਰਹੇ ਹਾਂ ਅੱਜ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਲੜਨਾ ਹੈ ਔਰ ਆਪਣੇ ਆਪ ਨੂੰ ਫਿਟ ਰੱਖਣਾ ਹੈ।
ਇਹ ਮੁਹਿੰਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੇ ਕੁ- ਕਿੰਨੇ ਵਾਰ ਹੋਣੀ ਹੈ ਜੀ?
ਸਰ, ਜਿਸ ਤਰ੍ਹਾਂ
ਹਾਂਜੀ।
ਇਹ ਮੁਹਿੰਮ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੇ ਕੁ ਵਾਰ ਹੋਣੀ ਹੈ?
ਇਹ ਦੇਖੋ ਜੀ, ਇਹ ਇੱਕ ਐਜੂਕੇਸ਼ਨ ਐਂਡ ਅਵੇਅਰਨੈਸ ਜਿਹੜਾ ਕੈਂਪੇਨ ਆ, ਡਰੱਗਸ ਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ। ਡਰੱਗ ਐਂਟੀ ਡਰੱਗ ਕੈਂਪੇਨ ਜਿਹੜਾ, ਉਹਦੇ ਵਿੱਚ ਤਿੰਨ ਐਲੀਮੈਂਟਸ ਹੁੰਦੇ ਨੇ। ਇੱਕ ਡੀ ਐਡਿਕਸ਼ਨ, ਲੋਕਾਂ ਦਾ ਇਲਾਜ ਕਰਾਉਣਾ। ਇੱਕ ਅਵੇਅਰਨੈਸ, ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ ਕਿ ਨਸ਼ਿਆਂ ਦੇ ਖਿਲਾਫ ਆਪਾਂ ਰਹਿਣਾ, ਬੱਚਿਆਂ ਨੇ ਨਸ਼ਿਆਂ ਨੂੰ ਤੋਂ ਦੂਰ ਰਹਿਣਾ ਹੈ। ਔਰ ਤੀਸਰਾ ਹੁੰਦਾ ਹੈ ਐਨਫੋਰਸਮੈਂਟ, ਜਿਹੜੀ ਸਭ ਤੋਂ ਵੱਡੀ, ਉਹ ਸਾਡੀ ਪੁਲਿਸ ਜਿਹੜੀ ਹੈ ਉਹ ਐਨਫੋਰਸਮੈਂਟ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ। ਸੋ ਇਹ ਤਿੰਨ ਅ, ਜਿਹੜੀਆਂ ਤਿੰਨ ਚੀਜ਼ਾਂ ਜਿਹੜੀਆਂ ਨੇ ਸਾਈਮਲਟੇਨੀਅਸਲੀ ਚੱਲਣੀਆਂ ਨੇ। ਅਵੇਅਰਨੈਸ ਜਿਹੜੀ ਆ ਸਾਡੀ ਲਗਾਤਾਰ ਹੀ, ਚਾਹੇ ਉਹ ਪੁਲਿਸ ਦੀਆਂ ਟੀਮਸ ਨੇ, ਚਾਹੇ ਉਹ ਮੈਡੀਕਲ ਦੀਆਂ ਟੀਮਸ ਨੇ, ਸਿਵਲ ਸਰਜਨ ਦੀਆਂ ਟੀਮਸ ਨੇ, ਚਾਹੇ ਉਹ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਟੀਮਸ ਨੇ, ਉਹ ਕੰਟੀਨਿਊਸ ਸਕੂਲਾਂ ਦੇ ਵਿੱਚ ਡੇਲੀ ਲੈਕਚਰ ਚੱਲ ਰਹੇ ਨੇ, ਸਕੂਲਾਂ ਦੀ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਡੇਲੀ ਕਿਹਾ ਜਾਂਦਾ ਹੈ। ਸੋ ਅਵੇਅਰਨੈਸ ਜਿਹੜੀ ਹੈ ਪੱਕੀ ਚੱਲਦੀ ਰਹਿਣੀ ਹੈ। ਇਸ ਤਰ੍ਹਾਂ ਦੀ ਇਵੈਂਟਸ ਹੋਰ ਵੀ ਇਸ ਇਹ ਸਾਡਾ ਰੂਟੀਨ ਦਾ ਜਿਹੜਾ ਜਿਹਨੂੰ ਕਹਿੰਦੇ ਆ ਕਿ ਨਾਰਮਲ ਪ੍ਰੋਸੀਜਰ ਹੈ, ਅਸੀਂ ਅਵੇਅਰਨੈਸ ਕ੍ਰੀਏਟ ਕਰਨੀ ਜਿਹੜੀ, ਇਹੋ ਜਿਹੀਆਂ ਰੈਲੀਆਂ ਜਿਹੜੀਆਂ ਹੋਰ ਵੀ ਕਰਾਂਗੇ।
ਸਰ, ਇਹ ਲੋਕਾਂ ਦਾ ਸਹਿਯੋਗ
ਸਰ, ਬੁਲਡੋਜ਼ਰ ਦੇ ਨਾਲ ਨਾਲ
ਵੀਰਤਾ ਦਿਵਸ ਨੂੰ ਸਮਰਪਿਤ ਹੈ ਸ਼ਹੀਦ ਊਧਮ ਸਿੰਘ ਦੇ, ਤੇ ਅੱਜ ਤੁਸੀਂ ਸਮਝਦੇ ਹੋ ਕਿ ਨੌਜਵਾਨ ਇੱਕ ਚੰਗਾ ਸੁਨੇਹਾ ਜਿਹੜਾ ਲੈ ਕੇ ਜਾਣਗੇ ਸ਼ਹੀਦ ਊਧਮ ਸਿੰਘ ਦੇ?
ਜੀ ਬਿਲਕੁਲ, ਅ, ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ, ਅੱਜ ਸ਼ਹੀਦ ਊਧਮ ਸਿੰਘ ਜੀ ਇੰਟਰਨੈਸ਼ਨਲ ਮਹਾਸਭਾ ਵੱਲੋਂ ਇਹ ਨਸ਼ਾ ਮੁਕਤ ਪੰਜਾਬ ਜਿਹੜੀ ਸਾਈਕਲ ਰੈਲੀ ਕੀਤੀ ਜਾ ਰਹੀ ਹੈ, ਬੜਾ ਸ਼ਾਨਦਾਰ ਉਪਰਾਲਾ ਹੈ। ਇਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਹਿੱਸਾ ਲਿਆ ਹੈ ਤੇ ਅੱਜ ਡੀਸੀ ਸਾਹਿਬ ਤੇ ਮੈਂ ਵੀ ਇੱਥੇ ਸ਼ਿਰਕਤ ਕੀਤੀ ਹੈ ਬੱਚਿਆਂ ਨੂੰ ਫਲੈਗ ਆਫ ਕਰਕੇ ਉਹਨਾਂ ਨੂੰ ਮੋਟੀਵੇਟ ਕਰਨ ਲਈ। ਮੈਂ ਸਾਰੀ ਸਭਾ ਦੇ ਅਹੁਦੇਦਾਰਾਂ ਨੂੰ ਤੇ ਖਾਸ ਕਰ ਜਿਹੜੇ ਪਾਰਟਿਸਪੇਟ ਕਰ ਰਹੇ ਉਹਨਾਂ ਬੱਚਿਆਂ ਨੂੰ ਅ, ਇਹ ਅ, ਸ਼ਲਾਘਾ ਵੀ ਉਹਨਾਂ ਦੀ ਕਰਦਾ ਹਾਂ ਤੇ ਉਹਨਾਂ ਨੂੰ ਇਹ ਸੁਨੇਹਾ ਵੀ ਦੇਵਾਂਗਾ ਕਿ ਅੱਜ ਉਹਨਾਂ ਨੇ ਬੜਾ ਇੱਕ ਠੋਸ ਕਦਮ ਚੁੱਕਿਆ ਹੈਗਾ ਪੰਜਾਬ ਨੂੰ ਨਸ਼ੇ ਤੋਂ ਬਚਾਉਣ ਦੇ ਲਈ, ਤੇ ਉਹ ਏਸੀ ਦਿੱਤੀ ਹੋਈ ਸੇਧ ਤੇ ਚੱਲਣ ਤੇ ਵਧੀਆ ਅ, ਆਪਣੇ ਜ਼ਿੰਦਗੀ ਵਿੱਚ ਤਰੱਕੀ ਕਰਨ, ਚੜ੍ਹਦੀ ਕਲਾ 'ਚ ਰਹਿਣ ਤੇ ਨਸ਼ੇ ਦਾ ਪੂਰਾ ਬਹਿਸ਼ਕਾਰ ਕਰਨ ਤਾਂ ਕਿ ਆਪਣਾ ਪੰਜਾਬ ਰੰਗਲਾ ਪੰਜਾਬ ਦੁਬਾਰਾ ਮੁੜ ਬਣ ਸਕੇ।
ਸਰ, ਨਸ਼ੇ ਨੂੰ ਖਤਮ ਕਰਨ ਦੇ ਲਈ ਬ- ਬੁਲਡੋਜ਼ਰ ਵੀ ਹੈ ਤੇ ਅਭਿਆਨ ਵੀ ਨੇ। ਕਿਸ ਤਰ੍ਹਾਂ ਦੀ ਜ਼ਿਲ੍ਹਾ ਸੰਗਰੂਰ ਪਹਿਲਾਂ ਵੀ ਬਹੁਤ ਤੁਸੀਂ ਪ੍ਰਾਪਤੀਆਂ ਕੀਤੀਆਂ ਨੇ ਤੇ ਕੀ ਲੱਗਦਾ ਵੀ ਕਿੰਨਾ ਕੁ ਨਸ਼ਾ ਰਹਿ ਗਿਆ?
ਅ, ਜਿਵੇਂ ਕਿ ਡੀਸੀ ਸਾਹਿਬ ਨੇ ਵੀ ਦੱਸਿਆ ਜੀ ਕਿ ਤਿੰਨ ਮੁੱਖ ਸਟੈਪਸ ਹੁੰਦੇ ਨੇ ਕਿਸੇ ਵੀ ਐਂਟੀ ਡਰੱਗ ਕੈਂਪੇਨ ਦੇ ਵਿੱਚ। ਜਿਹੜਾ ਸਾਡਾ ਪ੍ਰੀਵੈਂਟਿਵ ਤੇ ਪਿਊਨਿਟਿਵ ਜਿਹੜਾ ਸਾਡਾ ਪੁਲਿਸ ਦੇ ਵੱਲੋਂ ਕੰਮ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਲਗਾਤਾਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾ ਰਿਹਾ ਹੈ, ਜਿਹੜੇ ਸਮਗਲਰ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਾ- ਜਾਰੀ ਹੈ ਤੇ ਅਸੀਂ ਹੋਰ ਵੀ ਸਾਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਅ, ਜੋ ਇਹ ਨਸ਼ੇ ਦੀ ਸਪਲਾਈ ਹੈ ਇਹਦਾ ਲੱਕ ਅਸੀਂ ਤੋੜ ਸਕੀਏ।
के अंदर हमारे साथ
ਲਓ ਜੀ, ਸ਼ਹੀਦ ਊਧਮ ਸਿੰਘ ਮਿਊਜ਼ੀਅਮ ਪਹੁੰਚ ਗਏ।
सरदार
ਸਾਰਾ ਜਿਹੜੀ ਰੈਲੀ ਆ ਸਾਡੀ ਬੱਚਿਆਂ ਦੀ ਨਸ਼ਿਆਂ ਵਿਰੁੱਧ ਰੈਲੀ ਸ਼ਹੀਦ ਊਧਮ ਸਿੰਘ ਦੇ ਸਮਾਰਕ ਤੇ ਪਹੁੰਚ ਚੁੱਕੀ ਹੈ।
सरदार का बहुत बहुत स्वागत,
ਹੁਣ ਇਹ ਇਸ ਤੋਂ ਬਾਅਦ ਬੱਚਿਆਂ ਨੂੰ ਖਾਣਾ ਤੇ ਕੁਰਸੀਆਂ ਤੇ ਬਿਰਾਜਮਾਨ ਹੋਣਗੇ ਬੱਚੇ ਜਿਹੜੇ ਨੇ।
अभिनंदन सभी का।
ਦੇਖੀ ਚਲੋ, ਬਹੁਤ ਸੋਹਣੀ ਜਿਹੜੀ ਰੈਲੀ ਹੈ।
सरफरोशी की तमन्ना अब हमारे दिल में है, देखना है जोर कितना बाजुए है।
ਦੇਖੋ ਜੀ ਨਜ਼ਾਰਾ ਰੈਲੀ ਦਾ।
वक्त आने पर बता देंगे तुझे जमीन आसमां, अभी तो हम क्या बताएं क्या हमारे दिल में है।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਸੋਹਣੇ। ਇਨਕਲਾਬ ਜਿੰਦਾਬਾਦ। ਫੇਰ ਇੱਕ ਵਾਰ ਕਹਿ ਦਈਏ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਸ਼ਹੀਦ ਊਧਮ ਸਿੰਘ ਸਮਾਰਕ ਤੇ ਜਿਹੜੀ ਇਹ ਰੈਲੀ ਪਹੁੰਚ ਚੁੱਕੀ ਹੈ ਬੱਚਿਆਂ ਦੀ। ਤੇਰਾਂ ਮਾਰਚ ਦੋ ਹਜ਼ਾਰ ਪੱਚੀ ਸ਼ਹੀਦ ਊਧਮ ਸਿੰਘ ਦੇ ਬਹਾਦਰੀ ਦਿਵਸ ਨੂੰ ਸਮਰਪਿਤ ਇਹ ਰੈਲੀ ਸੀਗੀ ਤੇ ਪੰਜਾਬ ਸਰਕਾਰ ਦੇ ਮੁਤਾਬਕ ਨਸ਼ਿਆਂ ਵਿਰੁੱਧ ਇਹ ਨਾਲ ਰੈਲੀ ਕੱਢੀ ਗਈ ਹੈ ਤੇ ਬਹੁਤ ਵੱਡਾ ਅ, ਉਤਸ਼ਾਹ ਸ਼ਹਿਰ ਦੇ ਵਿੱਚੋਂ ਅ, ਮਿਲਿਆਗਾ ਤੇ ਸਕੂਲਾਂ ਵੱਲੋਂ ਤੇ ਹੋਰ ਲੋਕਲ ਸੰਸਥਾਵਾਂ ਵੱਲੋਂ
हमारे बच्चे सभी अनुशासन में हैं, आराम से प्यार से अपनी
ਬਹੁਤ ਵਧੀਆ ਲੱਗਿਆ ਜੀ। ਇੱਕ ਵਾਰ ਫੇਰ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
यहाँ पहुंच जाए, पंडाल के अंदर आ जाएं। जैसा भी प्रोग्राम है उसके अनुसार बच्चों का सम्मानित भी किया जाएगा और उनके साथ हमारे जो टीचर साहिबान आए हैं उन सबको।